ਖੜਾ ਲਾ ਖੜਾ ਲਾ ਖੜਾ ਲਾ, ਕੋਈ ਨੀ। ਕੀ ਮੰਗਿਆ ਦਾ ਬਾਈ?
ਚਾਲੀ ਹਜ਼ਾਰ।
ਕੋਈ ਕੰਮ
ਤੁਸੀਂ ਦੱਸੋਗੇ ਹੁਣੀ।
ਨਹੀਂ, ਤੇਰਾ ਪੂਰਾ ਚਾਲੀ ਆ ਕੋ ਕਰਿਆ ਕੀ ਬਾਅਦ ਘਾਟਾ, ਫਿਰ ਤਾਂ ਖੜਨ ਚ ਫਾਇਦਾ ਵੀ ਹੈ।
ਦੱਸੋ ਜੀ, ਦੱਸੋ ਤੁਸੀਂ, ਦੱਸੋ ਤੁਸੀਂ, ਬਹੁਤ ਪੰਜ ਲਾਓ।
ਨਹੀਂ ਯਾਰ, ਜਦੋਂ ਮੈਂ ਬਾਹਲਾ ਮੱਥਾ ਮਰੀ ਜਾਵਾਂ ਯਾਰ, ਸੌਦਾ ਬਣੇ ਨਾ ਯਾਰ।
ਹਾਂਜੀ, ਦੱਸੋ ਜੀ।
ਕੋਈ ਪੰਜ ਸੌ ਪਾ ਗੱਲ ਹੋਰ ਲੈ ਜੂ।
ਹਾਂਜੀ ਹਾਂਜੀ, ਸਹੀ ਹੈ ਜੀ।
ਹੈਂ? ਤੂੰ ਮੈਨੂੰ ਰਾਜਾ ਪਾ ਦੇ ਬੁੱਝ ਕੇ ਯਾਰ, ਕੰਨ 'ਚ ਦੱਸ ਦੇ ਮੇਰੇ।
ਠੀਕ ਹੈ। ਹੈਂ? ਛੇ ਦੰਦ ਆ ਜੀ।
ਦੰਦ ਦੇਖਣੇ ਪੈਣਗੇ ਯਾਰ।
ਹਾਂਜੀ ਹਾਂਜੀ, ਦੇਖੋ ਜੀ।
ਖੋੜੇ ਫੱਟਾ ਬੱਕਰਾ
ਵੇਚ ਦਿਆਗਾ।
ਉਹ ਖੜ ਜਾ, ਹੁੱਬਾ ਹੁੰਦਾ ਬਈ। ਹਾਂ ਲੈ, ਓਏ ਸਹੀ ਗੜੀ ਗਾ ਪਾ ਗਈ, ਧੁੱਪ ਵਾਲੀ ਐ ਮੱਤ। ਲੈ ਫੜ ਬੱਕਰਾ ਪਾ ਪੱਚੀ ਹਜ਼ਾਰ ਦਾ। ਹੈਂ?
ਨਹੀਂ,
ਹੋ ਫਿਰ
ਬੱਕਰਾ ਤੁਸੀਂ ਆਪ ਦੇਖ ਲਓ ਕੁਆਲਿਟੀ ਦਾ ਦੇਖ ਲਓ।
ਛੱਬੀ ਹਜ਼ਾਰ ਦਾ,
ਨਹੀਂ,
ਸਤਾਈ ਹਜ਼ਾਰ ਦਾ। ਇਹ ਤੋਂ ਗਾਹਾਂ ਤਾਂ ਯਾਰ ਵੀ ਹੁਣ ਇਹਨਾਂ ਨੇ ਜਦੋਂ ਮੈਨੂੰ ਕਿਹਾ ਸੀਗਾ ਬਾਈਆਂ ਨੇ, ਇਹ ਤੋਂ ਗਾਹਾਂ ਤਾਂ ਮੈਂ ਹੁਣ ਗਾਹਾਂ ਪਾ ਪਾ ਨਹੀਂ ਸਕਦਾ ਹੈਗਾ। ਤੂੰ ਰੱਬ ਦਾ ਰਾਹ ਪਾ ਦੇ ਹੁਣ ਵੀ ਦੁਕੜ ਮੰਨਦਾ ਨਹੀਂ।
ਬੱਤੀ ਗਿਆ ਤੁਹਾਨੂੰ।
ਬੱਤੀ ਦਾ ਮੈਨੂੰ ਵੀ ਸੁਣੀ ਗਿਆ, ਬੱਤੀ ਬੱਤੀ ਦਾ। ਹੂੰ
ਤੁਸੀਂ ਦੱਸੋ।
ਦੱਸਣਾ ਕੀ ਆ ਤੂੰ ਯਾਰ, ਭਾਅ ਨਾ ਦੇ ਇਹਨਾਂ ਦਾ ਕਰ ਕੀ ਹੈ? ਨਵੇਂ ਨਵੇਂ ਬੰਦੇ ਨੇ, ਇਹਨਾਂ ਨੇ ਕੋਈ ਉਪਕਾਰ ਨਹੀਂ ਕਰਨਾ।
ਹਾਂਜੀ ਹਾਂਜੀ
ਇਹਦਾ ਯਾਰ ਐਂ ਹੈ, ਘਰ ਰੱਖਣਾ ਹੈ।
ਹਾਂਜੀ ਹਾਂਜੀ।
ਜੇ ਕੋਈ ਰਾਤਾਂ ਨਹੀਂ ਲੈ ਗਿਆ, ਇਹ ਖੱਸੀ ਹੋ ਜੂ।
ਜੇ ਬੱਚੇ ਜੱਗੇ ਕਹਿੰਦੇ ਤੂੰ ਆਣਾ ਫਿਰ ਤਾਂ ਛੱਡ ਕੇ ਜਾਣਗੇ ਸਾਡੇ ਘਰੋਂ, ਦੇਖਿਆ ਫਿਰ ਤਾਂ।
ਇਹਦੇ ਬੱਚੇ ਬੱਚੇ
ਭਾਈ ਮੈਂ ਹਰ ਹਰ ਸ਼ਨੀਵਾਰ ਇੱਥੇ ਹੁੰਨਾ ਬਾਈ ਜੀ।
ਜੇ ਬੱਚੇ ਨਹੀਂ ਬਾਈ ਦੇਖਾ, ਇੱਕ ਮਿੰਟ, ਜੇ ਵਧੀਆ ਸੂਣ ਲੱਗਾ ਤੇ ਤੇਰਾ ਬੱਕਰਾ, ਇਹ ਜਰਾ ਗੁਣ ਗਾਉਣਗੇ ਵਿਚਾਰੇ।
ਹਾਂਜੀ।
ਹਾਂ, ਸਹੀ ਗੱਲ ਆ, ਚੱਲ ਬਜਾਏ ਰੱਖਣਗੇ ਵਿਚਾਰੇ ਗੱਲ।
ਚੱਲ ਜ਼ਿਆਦਾ ਰੱਖਣਗੇ, ਇਹ ਜਾਨ ਬਚੂ ਯਾਰ।
ਫਿਰ ਲਾਓ, ਸਹੀ ਲਾਓ ਤੁਸੀਂ ਵੀ ਰੇਟ।
ਤੂੰ ਤਾਂ ਮੰਗਿਆ ਨੇ ਬਾਈ ਨੇ ਵੀ ਮੰਗਿਆ।
ਇਹਦਾ ਚੱਲ ਚਾਲੀ ਮੰਗ ਕੇ ਹੁਣ ਬੱਤੀ ਤੇ ਆ ਗਿਆ।
ਮੈਂ ਤਾਂ ਕਹਤਾ ਇਹ ਕਹਿੰਦਾ ਕਹਿੰਦਾ ਲਾਸਟ ਦੱਸ ਦੇ, ਮੈਂ
ਮੈਂ ਪੱਚੀ ਲਾ ਕੇ ਸਤਾਈ ਤੇ ਵਗ ਗਿਆ।
ਫੇਰ ਤਾਂ ਕੋਈ ਫਰਕ ਨਹੀਂ ਬਾਈ ਯਾਰ, ਨੇੜੇ ਆ ਕੰਮ ਤੁਹਾਡਾ, ਚੱਲ ਫੇਰ ਤਾਂ।
ਹਾਂ ਜਾਂਦੀ ਆਪਾਂ ਵੀ ਜੇ ਮੈਂ ਵੀਹ ਲਾਵਾਂ ਵੀ ਮੇਰੀ ਗੱਲ ਮਾੜੀ ਐ।
ਹਾਂ, ਸਹੀ ਗੱਲ ਆ।
ਜਿਹੋ ਜਿਹਾ ਬੱਕਰਾ ਹੋ ਜਾਂਦਾ ਪੈਸੇ ਲਾਉਣੇ ਪੈਣਗੇ ਯਾਰ। ਹੈਂ ਮੇਰਾ ਪਰ ਆਪਾਂ ਇਹਨੂੰ ਮਾਰੀ ਜੀ, ਉਹ ਬੰਦੇ ਜੋਦੇ ਰੱਖੀ ਨਹੀਂ ਕਰਨ ਮਾਰਾ।
ਫੇਰ ਬਾਈ ਹੋ ਨੇੜੇ ਨੇੜੇ ਕੀ ਹੋਣਾ ਹਾਂ, ਇਹਨੇ ਕਿਹੜਾ ਵਿਚਾਰੇ ਨੇ ਇਹਦੀ ਜਾਨ ਬਚੂ ਚੰਗੇ।
ਦਸ ਵਜੇ ਸਹੀ ਆ, ਦੱਸ ਯਾਰ ਗੱਲ ਕੋਈ।
ਦੱਸਿਆ ਤਾਂ ਇਕੱਤੀ ਦੇ ਦਿਓ।
ਜਾਂ ਤੀਹ ਚਾ ਕਰਦੇ ਰਹੇ
ਉਹਨਾਂ ਦੇ ਕਿੰਨੀ ਮਰਜ਼ੀ ਕਰੀ ਜਾਵੇ, ਉਹ ਚੀਜ਼ ਹੈ ਇਹਦਾ। ਵੇਚਣ ਵਾਲੇ ਨੂੰ ਹੁੰਦਾ ਹਰ ਇੱਕ ਨੂੰ ਵੀ ਮੇਰਾ ਵੱਧ ਵਿਕ ਲਿਆ ਹੁੰਦਾ, ਮੈਨੂੰ ਘੱਟ ਮਿਲੇ। ਗੱਲ ਤਾਂ ਇਹ ਹਰ ਇੱਕ ਨੂੰ ਹੁੰਦਾ ਲਾਲਚ।
ਹੈਂ।
ਹਾਂਜੀ।
ਇੱਕ ਜਿਹਨੇ ਮੇੜ ਨਹੀਂ ਹੋਈ ਯਾਰ ਹੁਣ ਖਾਨ ਯਾਰ ਆਹ ਕਹ ਬਾਈ ਦੇਖੋ ਮੈਂ ਨਹੀਂ ਐ ਨਾ ਕਹੋ ਸਾਨੂੰ।
ਦੇਖ ਲਾ ਬਾਈ, ਮਾਰੀ ਹੈ ਬਸ।
ਦੇਖੋ ਤੁਹਾਡੇ ਸਾਹਮਣੇ ਬੱਕਰਾ ਖੜਾ ਹੈਗਾ, ਲੈਣਾ ਲਓ ਤੁਹਾਡੀ ਮਰਜ਼ੀ ਹੈ। ਆ ਲੈ ਜਦੀ ਜਾਂਦੇ ਨੇ ਕਾਹਨੂੰ ਤੁਸੀਂ ਮੈਨੂੰ ਫੇਰ ਕਹੋ ਵੀ ਸਾਨੂੰ
ਨਹੀਂ ਨਹੀਂ
ਨਹੀਂ ਠੀਕ ਆ।
ਮਹਿੰਗਾ ਦਵਾ, ਸਾਨੂੰ ਸਸਤਾ ਦਵਾ ਤਾ।
ਨਹੀਂ ਨਹੀਂ ਨਹੀਂ, ਮੈਂ ਮੈਂ ਤਾਂ ਕਹੀ।
ਇਹ ਕਿਹੜਾ ਭੈਣ ਦੀ ਬਾਹਾਂ ਦੀ ਰੇਟਰੀ ਆ ਵੀ ਇਹ ਭੈਣ ਦੀ ਦੋ ਹਜ਼ਾਰ ਰੁਪਏ ਡਾਊ ਨਾ ਫੜ ਓਏ। ਤੇਰਾ ਬੱਕਰਾ ਵੇਚਦਾ ਇਕੱਤੀ ਹਜ਼ਾਰ ਦਾ, ਰੱਖ ਯਾਰ।
ਬਸ ਠੀਕ ਆ, ਬਸ ਠੀਕ ਆ, ਓਕੇ।
ਹਾਂ, ਸਹੀ ਹੈ, ਸਹੀ ਹੈ।
ਹੋਰ ਯਾਰ ਐਵੇਂ ਮ-
ਆ ਜਾ, ਦੇ।
ਪੈਸੇ ਲੈ ਇੱਥੇ ਉਰੀ ਫੜਾ, ਬੁੱਕੀ ਫੜਾ।
ਇੱਥੇ ਦੇਣੇ ਕੋ ਉੱਥੇ ਦੇ ਦੇ। ਲੈ ਦੇ ਲੈ ਬਾਈ।
ਇੱਥੇ ਸਾਹਮਣੇ।
ਨਹੀਂ, ਠੀਕ ਹੈ।
ਕਿੰਨਾ?
ਇਕੱਤੀ ਹਜ਼ਾਰ ਲੈ ਜਰੀ ਨਾ ਕਿਹੜੇ ਇਹਦੇ ਵਿੱਚ ਕੋਈ ਕਾਪੀ ਛਾਪੇਗਾ।
ਹਾਂ।
ਚੱਕੀ ਰਬੜ ਜੀ।
ਚਾਰ ਰਬੜ ਚਲੋ ਚੱਕ ਲਾ। ਪੂਰੀ ਰਬੜ ਤੋਂ ਫਿਰ।
ਇੱਕ, ਦੋ, ਤਿੰਨ,
ਚਾਰ,
ਚਾਰ, ਪੰਜ, ਛੇ, ਸੱਤ,
ਪੰਜ, ਸੱਤ,
ਅੱਠ, ਨੌ, ਦਸ, ਗਿਆਰਾਂ, ਬਾਰਾਂ,
ਤੇਰਾਂ,
ਤੇਰਾਂ,
ਚੌਦਾਂ, ਪੰਦਰਾਂ,
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ।
ਤੇਈ,
ਕਿੰਨਾ ਹੋਇਆ ਸੀਗਾ? ਇਕੱਤੀ ਦਾ ਸਤਾਈ, ਅਠਾਈ, ਉਨੱਤੀ। ਉਨੱਤੀ ਕਿੰਨਾ ਹੋਇਆ ਸੀ?
ਉਨੱਤੀ ਉਨੱਤੀ
ਉਨੱਤੀ, ਉਨੱਤੀ,
ਉਨੱਤੀ ਦਾ ਹੋਇਆ ਸੀ ਨਾ।
ਉਨੱਤੀ ਹੋ ਗਿਆ।
ਇਕੱਤੀ ਹੈ ਜੀ।
ਇਕੱਤੀ ਦਾ ਹੋਇਆ।
ਇਹ ਹੋਰ ਕਿੰਨੇ ਦੇਣੇ ਬਣਨਗੇ? ਮੈਂ ਭੁੱਲ ਜਾਂਦਾ।
ਦੋ।
ਦੋ
ਨਹੀਂ ਐ ਨਾ,
ਉਨੱਤੀ,
ਹਾਂਜੀ,
ਤੀਹ
ਤੀਹ।
ਤੀਹ।
ਤੇ ਇਕੱਤੀ ਹੋ ਗਿਆ।
ਠੀਕ ਹੈ। ਆਵੇ ਖਰੇ ਕਰ ਲਾ ਹੁਣ,
ਗਿਣ ਲਾ ਬਾਈ ਫਿਰ।
ਗੱਲ ਲਾ ਦੁਬਾਰਾ ਗੱਲ ਲਾ।
ਖੜ ਕੇ ਗਿਣ ਕੇ ਲਿਖਾਈ ਤੇਰੀ ਹੋਊਗੀ।
ਦਿਖਾਈ ਤੂੰ ਕੋ ਛੂਟ ਕਰੇਗਾ ਉਹੀ ਦਿਖਾਈ।
ਸ਼ੁਕਰ।
ਬਸ ਹੋਰ ਛੱਡੂਗਾ ਇਹ ਬਸ।
ਗਿਣ ਲਾ ਬਾਈ।
ਮੈਨੂੰ ਮੈਂ ਕਹਾਂ ਗਰਮੀ ਬਾਰੇ ਮੈਂ ਭੁੱਲ ਜਾਵਾਂ।
ਉਹ ਤਾਂ ਜਾਂਦਾ ਹੀ ਆ ਤੂੰ।
ਨਾ ਨਾ ਨਾ, ਕੋਈ ਨਹੀਂ।
ਭੁੱਲ ਗਿਆ ਸੀ।
ਹਾਂ।
ਨਹੀਂ ਮੈਂ ਉਹ ਨਹੀਂ ਆ।